ਸੀਡ ਫਾਰਮ ਦੇ ਕੱਚੇ ਦੇ ਰਹਿਣ ਵਾਲਾ, ਮੈਂ ਸਾਬਕਾ ਮੈਂਬਰ ਹਾਂ ਜੀ। ਆ ਜੋ ਇਲਾਜ ਕੀਤਾ ਹੈ, ਅਬੋਹਰ ਮੈਡੀਕਲ ਵਾਲਿਆਂ ਨੇ ਕੀਤਾ ਹੈ। ਜਿਹੜਾ ਮੇਰਾ ਪਿੱਛੇ ਪਰਿਵਾਰ ਹੈ, 6-7 ਜੀ ਹੈ, ਅਸੀਂ ਖਾਣ ਵਾਲੇ ਹੈ, ਵੀ ਅਸੀਂ ਉਹ ਤੇ ਬਹੁਤ ਬੁਰੇ ਹਾਲਾਤ ਕਰਤੇ ਜੀ ਅਬੋਹਰ ਮੈਡੀਕਲ।
ਨਹੀਂ, ਜਿਹੜੀ ਆ ਲੱਤ ਤੁਹਾਡੀ ਕੱਟੀ ਗਈ ਹੈ, ਇਹਦਾ ਕੀ ਕਾਰਨ ਕੀ ਹੈ?
ਇਹਦਾ ਜੀ ਉਹਨਾਂ ਨੂੰ ਇਲਾਜ ਕੀਤਾ, ਉਹਨਾਂ ਨੂੰ ਪਤਾ ਵੀ ਕੀ ਇਲਾਜ ਹੈ। ਉਹਨਾਂ ਨੇ ਬੇਪਰਵਾਹੀ ਕੀਤੀ ਹੈ ਜੀ।
ਅੱਛਾ, ਜੋ ਵੀ ਉਹਦਾ ਜ਼ਿੰਮੇਵਾਰ ਅਬੋਹਰ ਮੈਡੀਕਲ ਸਟੋਰ ਵਾਲਾ ਹੈ।
ਉਹ ਹੈ ਅਬੋਹਰ ਮੈਡੀਕਲ ਕੋਲ।
ਤੁਸੀਂ ਮਤਲਬ ਕੀ ਚਾਹੁੰਦੇ ਜੇ ਕਿ
ਅਸੀਂ ਇਨਸਾਫ ਚਾਹੁੰਦੇ ਹਾਂ ਜੀ।
ਵੀ ਇਹੋ ਜਿਹੇ ਜਿਹੜੇ ਜਾਅਲੀ ਡਾਕਟਰ ਬਣ ਕੇ ਇਹਨਾਂ ਤੇ ਕਾਨੂੰਨੀ ਕਾਰਵਾਈ ਦੀ ਮੰਗ ਕਰਦੇ ਜੇ?
ਹਾਂਜੀ ਹਾਂਜੀ, ਇਹਨਾਂ ਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜੀ। ਸਾਡਾ ਇਨਸਾਫ ਹੋਣਾ ਚਾਹੀਦਾ ਹੈ। ਇਹਨਾਂ ਤੇ ਪਹਿਲੀ ਗੱਲ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।